ਮਸਲਾ ਜੀ ਇਹ ਜਿਹੜੀ ਬੂਸਰੀ ਧੇਰਿਆ ਜੀ ਇਹ ਮਤਲਬ ਸ਼ਰਾਰਤੀ ਲੋਕ ਨੇ ਅਕਸਰ ਲੋਕਾਂ ਦੇ ਨਾਲ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ ਤੇ ਕੱਲ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਕਿ ਐਂ ਕਰਦੇ ਆਂਗੇ ਜੂਂ ਕਰਦੇ ਆਂਗੇ ਠੀਕ ਆ ਜੀ ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ ਤੇ ਮੈਂ ਪਿੰਡ ਦਾ ਮੋਹਤਬਰ ਹੋਣ ਦੇ ਨਾਤੇ ਮੈਂ ਇਸੇ ਰਲ ਗਿਆ ਗੱਡੀ ਲੈ ਕੇ ਆਪਣੀ ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੇ ਚ ਚਲੋ ਕੁਝ ਨਹੀਂ ਰੱਖਿਆ ਹਣਾ ਮੈਂ ਸਮਝਾ ਇਹਨਾਂ ਨੇ ਮੇਰੀ ਕੁਛ ਨਹੀਂ ਸੁਣੀ ਇਹਨਾਂ ਨੇ ਮੇਰੀ ਗੱਡੀ ਹਾਂਡਾ ਸਿਟੀ ਸਾਰੀ ਵੱਢਦੀ ਇਹਨਾਂ ਨੇ ਤੇ ਟੋਟਲ ਐਸ ਮਤਲਬ ਕਰਤੀ ਐ 1288 ਗੱਡੀ ਐ ਐਸਐਜੂ ਸਾਹਿਬ ਇੱਥੇ ਆਏ ਨੂੰ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਅਹੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ ਪਿੰਡ ਦੇ ਬੰਦੇ ਨਹੀਂ ਪਿੰਡ ਦੇ ਬੰਦੇ ਨਹੀਂ ਜਿਹੜੇ ਮਤਲਬ ਸਾਡੇ ਚੋਂ ਦੂਸਰੀ ਥੇ ਮਤਲਬ ਇਕੱਠੀ ਹੋਈ ਸੀਗੇ ਉਹਨਾਂ ਨੇ ਆਣ ਕੇ ਮੇਰੀ ਜਾਨ ਪਹੁੰਚਾਈ ਮੈਨੂੰ ਉਥੋਂ ਕੱਢਿਆ ਇਹਨਾਂ ਨੇ ਪਰ ਭਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸਿਏ ਨਾ ਐਵੇਂ ਬਸ ਭਾਜੀ ਰੱਜ ਲੈਂਦੇ ਆ ਗੋਲੀਆਂ ਦੇ ਨਾਲ ਇਨੇ ਦੀ ਛਕਣਾ ਸੂਰਤਾਂ ਵੇਖੋ ਉਹ ਗੋਲੀਆਂ ਨਾਲ ਰੱਜ ਲੈਣਾ ਰੱਜ ਕੇ ਰੱਜ ਕੇ ਜਿੰਨੂ ਜੀ ਕਰਦਾ ਏ ਧਮਕੀਆਂ ਦੇ ਦਿੰਦੇ ਆ ਫਿਰ ਲੋਕ ਜਿਹੜੇ ਰੋਟੀ ਖਾਂਦੇ ਆ ਭਾਜੀ ਉਹ ਲੜਾਈ ਤੋਂ ਬਰੇਜ਼ ਕਰਦੇ ਆ ਗੁੰਡਾ ਟੈਬ ਜੀ ਬਿਲਕੁਲ ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ ਇੰਨਾ ਵਾਰੀ ਪਤਾ ਕਰ ਸਕਦੇ ਹੋ ਸਾਡੇ ਵਾਰੀ ਪਤਾ ਕਰ ਸਕਦੇ ਪਿੰਡ ਚੋਂ ਨਹੀਂ ਲਾ ਕੇ ਜੋ ਪਤਾ ਕਰੋ ਸਾਡੇ ਵਾਰੀ ਕੀ ਹੋ ਰਿਹਾ ਕੀ ਹੋ ਰਿਹਾ ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਪਿੰਡ ਦੇ ਜੋ ਮਤਲਬ ਕੰਮ ਤੋਂ ਲੇ ਸਾਰੇ ਅਸੀਂ ਦੇਖਦੇ ਹਾਂ ਲੋਕਾਂ ਦੇ ਕੋ ਖਾਂਸੇ ਕੋ ਨੇ ਪ੍ਰਬੰਧ ਕੀਤੇ ਹੈ ਪਾ ਇਹ ਪਾਰਟੀ ਹੈ ਇਹ ਪਾਰਟੀ ਕੀ ਦੱਸਾਂ ਜੀ ਤੁਹਾਨੂੰ ਮੈਂ ਦੱਸਿਆ ਬਾਰ ਬਾਰ ਇਹੋ ਗੱਲ ਦੱਸ ਰਿਹਾ ਹਾਂ ਵੀ ਸ਼ਰਾਰਤੀ ਅੰਸਰ ਨੇ ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਵਸਿਆ ਜਿਹੜੀ ਪਹਿਲੀ ਫੈਰ ਕੀਤੀ ਉਹ ਕਿਨੇ ਕੀਤੀ ਪਹਿਲਾਂ ਜਦੋਂ ਮੈਂ ਗਿਆ ਜੀ ਹਵਾਈ ਫੇਅਰ ਹੋਏ ਨੇ ਠੀਕ ਹੈ ਜੀ ਹਨੇਰਾ ਸੀਗਾ ਅਗਲੇ ਪਾਸੇ ਵੀ ਮੇਰੇ ਕੋਲ 15 ਤੋਂ 20 ਬੰਦੇ ਦਾਤਰ ਲੈ ਕੇ ਘੁਲੋਟੇ ਸੀਗੇ ਇਹਨਾਂ ਨੇ ਹਵਾਈ ਫੇਅਰ ਕੀਤੇ ਦੋ ਨੰਬਰ ਦੇ ਅਸਲੇ ਨਾ ਕੀਤੇ ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨਹੀਂਆ ਇਹਨਾਂ ਨੂੰ ਵੀ ਰੋਕਿਆ ਵਾ ਇਹ ਮੁੜੇ ਨਹੀਂ ਗਏਗਾ ਇਹ ਤੇ ਬਾਅਦ ਫਿਰ ਦੇਖੋ ਜਦੋਂ ਮੈਂ ਇਹਨਾਂ ਕਰਕੇ ਗਿਆ ਵੀ ਨਹੀਂ ਲੜਨਾ ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ ਗੱਡੀ ਵੱਟਦੀ ਮੇਰੀ ਸਾਰੀ ਵਿੱਚ ਮੈਨੂੰ ਇਹ ਨਾ ਜਾ ਕੇ ਕੱਢਦੇ ਤੇ ਮੇਰਾ ਮੇਰਾ ਕਤਲ ਕਰ ਦੇਣਾ ਸੀ ਮੇਰਾ ਨਾਮ ਮਨਪ੍ਰੀਤ ਸਿੰਘ ਆ ਪਿੰਡ ਡੇੜੀਵਾਲ ਕਰਨ ਤੇ ਜ਼ਿਲ੍ਹਾ ਗਰਦਾਸਪੁਰ ਆ ਤੇ ਆ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ ਸਨ ਬਲਵੰਤ ਸਿੰਘ ਤੇ ਇਹ ਵੀ ਡੇੜੀਵਾਲ ਦੇ ਸਨੀਕ ਨੇ ਤੇ ਇਹ ਬਾਕੀ ਸਾਰੇ ਆਪਣੇ ਇਹ ਬਹਾਦਰ ਸਿੰਘ ਸਨੋ ਭਲਵੰਤ ਸਿੰਘ ਇਹ ਮੇਰਾ ਤਾਇਆ ਜੀ ਦਾ ਨੋ ਦਾ ਇਹ ਗੱਲ ਕੋਈ ਤੇ ਇਹਨਾਂ ਨਾਲ ਇਦਾਂ ਹੈ ਕਿ ਡੇਰੀ ਵਾਲ ਦੇ ਵਿੱਚ ਨੀਕ ਜਤਿੰਦਰ ਸਿੰਘ ਸਨ ਆਫ ਹਰਜਿੰਦਰ ਸਨ ਆਫ ਜਰਨੈਲ ਸਿੰਘ ਜਤਿੰਦਰ ਸਿੰਘ ਸਨ ਆਫ ਜਰਨੈਲ ਸਿੰਘ ਇਹਨਾਂ ਨੇ ਸ਼ਰੀਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ ਭਾਜੀ ਹੁਣ ਇਹ ਤੁਹਾਨੂੰ ਦਿਖਾ ਦੇਣਗੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਇਫਾਦਰ ਨੇ ਠੀਕ ਹੈ ਜੀ ਤੇ ਉਹਨਾਂ ਨੂੰ ਉਹਨਾਂ ਨੇ ਸਿੱਧੀ ਗੁੰਡਾ ਗੁੰਡਾਗਰਦੀ ਕੀਤੀ ਛੜਿਆਮ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਤੇ ਇਦਾਂ ਹੈ ਕਿ ਇਹਨਾਂ ਨੇ ਤਾਂ ਕੀਤੀ ਹੈ ਕਿ ਇਹਨਾਂ ਦਾ ਜੋਰ ਆ ਆਮ ਆਦਮੀ ਦੀ ਸ਼ਹਿ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾਗਰਦੀ ਕਿਉਂਕਿ ਇਹ ਗਲਤ ਕੰਮ ਕਰਦੇ ਨੇ ਜਵਾਨੀ ਨੂੰ ਭੜਕਾਉਂਦੇ ਨੇ ਠੀਕ ਹੈ ਜੀ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਨੇ ਆ ਵੀਡੀਓ ਪਾਉਣੇ ਜੇ ਕੋਈ ਭਗਵੰਤ ਮਾਨ ਦੇ ਖਿਲਾਫ ਮਤਲਬ ਕਹਿ ਦੇ ਖਿਲਾਫ ਪਾ ਦਿੱਤੀ ਤੇ ਇੰਨੇ ਕਹਿੰਦਾ ਵੀ ਡਿਲੀਟ ਕਰ ਕਿਉਂ ਭਾਈ ਜੇ ਕਮੈਂਟ ਕਰਦਾ ਕਹਿੰਦਾ ਡਿਲੀਟ ਕਰ ਕਿਉਂ ਭਾਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਤੀਂ ਦੇਖ ਸਕਦੇ ਹੋ ਅਸੀਂ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ ਤੇ ਉਹ ਮੈਨੂੰ ਕਹਿੰਦਾ ਸੀ ਬਾਰ ਬਾਰ ਕਿ ਕੱਟ ਕਿਉਂ ਭਾਈ ਸਾਡੇ ਅੱਡੇ 'ਚ ਚੱਲੀਆਂ ਗੋਲੀਆਂ ਨਰਾਂ ਵਾਲੀ ਏਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ ਰੋਟੀ ਮੰਗਦੇ ਸੀ ਉਹ ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਇਹ ਕੱਟ ਦੇ ਤੇ ਹੁਣ ਇਹ ਏਦਾਂ ਵੀਡੀਓ ਤਾਂ ਗੱਲ ਵਧੀ ਹੈ ਤੇ ਇਹਨਾਂ ਨੇ ਆ ਕੇ ਛੜਿਆਂ 'ਮ ਗੋਲੀਆਂ ਮਾਰੀਆਂ ਸ਼ਾਇਦ ਅਸੀਂ ਰੋੜਾ ਹੋਈ ਇਹਨਾਂ ਦੇ ਪੈਰਾਂ ਦਾ ਕਿਦਾਂ ਕੁਝ ਵੀ ਤੀਂ ਦੇਖ ਉਹ ਤੇ ਹੁਣ ਤੁਸੀਂ ਦੱਸੋਗੇ ਕੋਈ ਰੰਜਿਸ਼ ਨਹੀਂ ਸੀ ਇਹਨਾਂ ਨੇ ਬਸ ਇਹੀ ਗੱਲ ਚੁਪਦੀ ਹੈ ਕਿ ਇਹ ਵੀਡੀਓ ਕਉਂਦਾ ਜਾ ਕਿਦਾਂ ਪੁਲਿਸ ਨੇ ਪੁਲਿਸ ਨੇ ਦੇਰੋਂ ਦੇਰੋਂ ਨਹੀਂ ਬਿਆਨ ਨਹੀਂ ਲਿਆ ਜੇ ਨਹੀਂ ਬਿਆਨ ਲਿਆ ਜੇ ਕੋਈ ਸੁਣਵਾਈ ਨਹੀਂ ਹੋ ਰਹੀ ਹਾਂਜੀ ਪਹੁੰਚੀ ਆ ਪੁਲਿਸ ਪਹੁੰਚੀ ਨਾਂ ਨੂੰ ਲਿਖਿਆ ਨੇ ਪੂਰੇ ਨਹੀਂ ਲਿਖਿਆ ਵੀ ਕਹਿੰਦੇ ਲਿਖਾਂਗੇ ਤੇ ਸੁਣਵਾਈ ਨਹੀਂ ਹੋ ਰਹੀ ਉਹ ਮਾਮਰਾ ਪਤਾ ਲਗਾ ਸਾਨੂੰ ਸੁਣਨਾ ਮਿਲੀ ਸੀ ਵੀ ਪਿੰਡ ਡੇਰੀਵਾਲ ਕਿਰਨਾ ਦੋ ਪਾਰਟੀਆਂ ਝੜਾ ਆਇਆ ਉੱਤੇ ਅਸੀਂ ਰਾਤ ਉੱਤੇ ਪਹੁੰਚੇ ਸੀ ਤੇ ਜਿੱਥੇ ਉਹ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੌਂਡਾ ਉਹ ਕਾਫੀ ਨੁਸਾਨੀ ਹੋਈ ਖੜੀ ਸੀ ਤੇ ਉਹਦਾ ਕਾਫੀ ਨੁਸਾਨ ਕੀਤਾ ਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕਰਾਇਆ ਤਾਂ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਵੇਰ ਹਸਪਤਲ ਦੇ ਆਫਰ ਦਾਖਲ ਨੇ ਫਿਰ ਫਿਰ ਮੈਕਦਾਸਪੁਰ ਆਇਆ ਇੱਥੇ ਇੱਕ ਪਾਰਟੀ ਵੱਲੋਂ ਮੰਗਲ ਸਿੰਘ ਵਾਸੀ ਡੇਰੀਕਰਨ ਤੇ ਦੂਜੇ ਪਾਸੇ ਤੋਂ ਜਤਿੰਦਰ ਸਿੰਘ ਹੈਪੀ ਡੇਰੀਕਰਨ ਦੋਵੇਂ ਦਾਖਲ ਨੇ ਤੇ ਡਾਕਟਰਾਂ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਕਟਿਆ ਹੈ ਮੇਰਾ ਕਟਿਆ ਉਹ ਲੈ ਕੇ ਤੇ ਜਿਹੜੀ ਕਾਰਵਾਈ ਬੰਦੀ ਆ ਉਹ ਆਪਾਂ ਕਰ ਰਹੇ ਹਾਂ। ਘੋੜੀ ਪਤਾ ਲੱਗਾ ਵੀ ਇਹ ਵਾਈਫੇਅਰ ਹੋ ਜਾਂ ਤੇ ਫਿਰ ਤਪੀ ਇਹਦਾਂ ਵੇਖਦੇ ਹਾਂ ਹੁਣ ਕਿੰਨਾ ਚਲਾਈਏ ਜੀ।